ਕਿ ਜਿਹਨੂੰ ਪਾਰਟੀ ਫੋਰਮ ਦੇ ਉੱਤੇ ਵਿਸ਼ਵਾਸ ਹੀ ਨਹੀਂ, ਕਿ ਉਹ ਫਿਰ ਆਪਣੇ ਆਪ ਨੂੰ ਬਾਹਰ ਹੀ ਸਮਝੇ। ਜਿਹੜਾ ਪਾਰਟੀ ਦਾ ਲੀਡਰ ਆਪਣੇ ਆਪ ਨੂੰ ਸਮਝਦਾ, ਉਹਨੂੰ ਚਾਹੀਦਾ ਕਿ ਉਹਨੇ ਜੋ ਗੱਲ ਕਹਿਣੀ ਹੈ ਉਹ ਪਾਰਟੀ ਪਲੇਟਫਾਰਮ ਦੇ ਉੱਤੇ ਕਵੇ। ਇਹ ਮਤਾ ਜਿਹੜਾ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਵਰਕਿੰਗ ਕਮੇਟੀ 'ਚ ਪਾਸ ਕੀਤਾ। ਜਿਹੜੀ ਸਾਡੀ ਸੰਵਿਧਾਨਕ ਬਾਡੀ ਹੈ ਵਰਕਿੰਗ ਕਮੇਟੀ, ਉਹਨੇ ਸਾਰੇ ਹਾਲਾਤ ਦੀ ਸਮੀਖਿਆ ਕੀਤੀ। ਉਹਦੀ ਜਿਹੜੀ ਡਿਟੇਲ ਹੈ, ਜਿਹੜੀ ਮੁੱਢਲੀ ਜਾਣਕਾਰੀ ਹੈ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਮੈਨੂੰ ਖੁਸ਼ੀ ਹੈ ਕਿ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਐਡਵੋਕੇਟ ਸਾਹਿਬ, ਧਾਮੀ ਸਾਹਿਬ, ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ ਸਾਡੇ ਸੀਨੀਅਰ ਲੀਡਰ, ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਸਾਹਿਬ, ਸਰਦਾਰ ਜਨਮੇਜਾ ਸਿੰਘ ਜੀ ਸੇਖੋਂ ਸਾਹਿਬ, ਰਾਣੀਕੇ ਸਾਹਿਬ, ਲੌਂਗੋਵਾਲ ਸਾਹਿਬ, ਮਹਿਤਾ ਸਾਹਿਬ, ਦਿੱਲੀ ਤੋਂ ਸਾਡੇ ਸੀਨੀਅਰ ਸਾਥੀ ਸਰਦਾਰ ਪਰਮਜੀਤ ਸਿੰਘ ਜੀ ਸਰਨਾ ਸਾਹਿਬ, ਗਾਬੜੀਆ ਸਾਹਿਬ, ਠੰਡਲ ਸਾਹਿਬ, ਲੋਧੀ ਨੰਗਲ ਸਾਹਿਬ, ਲੋਪੋਕੇ ਜੀ ਔਰ ਬਹੁਤ ਸਾਰੇ ਸੀਨੀਅਰ ਸਾਡੇ ਮਿੱਡੂ ਖੇੜਾ ਸਾਹਿਬ, ਸਾਡੇ ਪੱਖੋਕੇ ਸਾਹਿਬ, ਸਾਰੇ ਹੀ ਕਾਫੀ ਸੀਨੀਅਰ ਜਿਹੜੇ ਵਰਕਿੰਗ ਕਮੇਟੀ ਦੇ ਮੈਂਬਰ ਸਾਹਿਬਾਨ ਹੈ, ਉਹ ਪਿੱਛੇ ਵੀ ਹਾਜ਼ਰ ਨੇ, ਸਾਰੇ ਇੱਥੇ ਹਾਜ਼ਰ ਹੋਏ। ਇੱਕ ਤਾਂ ਜਦੋਂ ਮੀਟਿੰਗ ਦੀ ਸ਼ੁਰੂਆਤ ਹੋਈ ਸੀ ਤੇ ਪ੍ਰਧਾਨ ਸਾਹਿਬ ਨੇ ਬੜੀ ਖੁੱਲ੍ਹਦਿਲੀ ਦੇ ਨਾਲ ਆਪਣੇ ਮਨ ਦੀ ਭਾਵਨਾ ਜਿਹੜੀ ਹੈ ਉਹ ਵਰਕਿੰਗ ਕਮੇਟੀ ਦੇ ਸਾਹਮਣੇ ਰੱਖੀ ਸੀ ਕਿ ਪਹਿਲਾਂ ਵਰਕਿੰਗ ਕਮੇਟੀ ਇਹ ਫੈਸਲਾ ਕਰੇ ਕਿ ਮੇਰੇ ਤੇ ਭਰੋਸਾ ਹੈ ਕਿ ਨਹੀਂ ਹੈ, ਕਿ ਜੇ ਤਾਂ ਮੇਰੇ ਤੇ ਭਰੋਸਾ ਹੈ ਤੇ ਫੇਰ ਹੀ ਮੈਂ ਪ੍ਰਧਾਨਗੀ ਕਰਨੀ ਚਾਹੂੰਗਾ। ਜੇ ਵਰਕਿੰਗ ਕਮੇਟੀ ਨੂੰ, ਜਿਹੜੀ ਸਭ ਤੋਂ ਵੱਡੀ ਸੰਵਿਧਾਨਕ ਬਾਡੀ ਹੈ, ਭੁੰਦੜ ਸਾਹਿਬ ਡਿਟੇਲ ਦੱਸ ਦੇਣਗੇ, ਜੇ ਉਹਨੂੰ ਭਰੋਸਾ ਨਹੀਂ ਹੈ ਤਾਂ ਫਿਰ ਮੈਂ ਪ੍ਰਧਾਨਗੀ ਅੱਗੇ ਕਰਨੀ ਨਹੀਂ ਚਾਹੁੰਦਾ। ਮੈਂ ਸਾਰੀ ਵਰਕਿੰਗ ਕਮੇਟੀ ਦਾ, ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ ਇੱਕ ਜ਼ਬਾਨ ਹੋ ਕੇ ਤੇ ਉਸੇ ਵੇਲੇ ਜਿਹੜੇ ਆ ਸਰਨਾ ਸਾਹਿਬ ਨੇ ਇਹ ਮਤਾ ਮੂਵ ਕੀਤਾ ਸੀ ਔਰ ਸਾਰਿਆਂ ਨੇ ਇੱਕੋ ਆਵਾਜ਼ ਦੇ ਵਿੱਚ ਪੂਰਨ ਤੌਰ ਦੇ ਉੱਤੇ ਭਰੋਸਾ ਜਿਹੜਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਲੀਡਰਸ਼ਿਪ ਦੇ ਵਿੱਚ ਪ੍ਰਗਟ ਜਿਹੜਾ ਉਹ ਕੀਤਾ। ਉਹਦੇ ਵਾਸਤੇ ਮੈਂ ਸਾਰੀ ਵਰਕਿੰਗ ਕਮੇਟੀ ਦਾ, ਸਾਰੇ ਲੀਡਰ ਸਾਹਿਬ ਦਾ ਧੰਨਵਾਦ ਕਰਦਾ। ਦੂਸਰਾ, ਅੱਜ ਦੀ ਮੀਟਿੰਗ ਦੇ ਵਿੱਚ ਜਿਹੜੇ ਕੋਰ ਕਮੇਟੀ ਦੇ ਪਿਛਲੇ ਫੈਸਲੇ ਪਿਛਲੀ ਵਰਕਿੰਗ ਕਮੇਟੀ ਦੀ ਮੀਟਿੰਗ ਤੋਂ ਬਾਅਦ ਲਗਾਤਾਰ ਹੁੰਦੇ ਆ, ਉਹਨਾਂ ਸਾਰਿਆਂ ਦੀ ਕਾਰਜਬਾਦ ਪ੍ਰਵਾਨਗੀ ਜਿਹੜੀ ਆ ਉਹ ਅੱਜ ਦੀ ਮੀਟਿੰਗ ਦੇ ਵਿੱਚ ਕੀਤੀ ਗਈ ਹੈ। ਜਿਹੜੀ ਵਿੱਤੀ ਰਿਪੋਰਟ ਹੈ ਪਾਰਟੀ ਦੀ, ਜਿਹੜਾ ਆਮਦਨ ਦਾ ਤੇ ਐਕਸਪੈਂਡੀਚਰ ਦਾ ਖਰਚਾ, ਉਹ ਵੀ ਵਰਕਿੰਗ ਕਮੇਟੀ ਨੇ ਪਾਸ ਕਰਨਾ ਹੁੰਦਾ, ਜਿਹੜਾ ਇਲੈਕਸ਼ਨ ਦਾ ਐਕਸਪੈਂਡੀਚਰ ਹੈ ਉਹ ਵੀ ਪਾਸ ਕਰਨਾ ਹੁੰਦਾ। ਉਹ ਸਾਰੀਆਂ ਕਾਰਵਾਈਆਂ ਜਿਹੜੀਆਂ ਉਹ ਵੀ ਅੱਜ ਦੀ ਮੀਟਿੰਗ ਦੇ ਵਿੱਚ ਮੁਕੰਮਲ ਹੋਈਆਂ। ਔਰ ਇੱਕ ਵਿਸ਼ੇਸ਼ ਤੌਰ ਦੇ ਉੱਤੇ ਜਿਸ ਤਰੀਕੇ ਦੇ ਹਾਲਾਤ ਪੰਜਾਬ ਦੇ ਵਿੱਚ ਪੈਦਾ ਕਰਨ ਦੀ ਕੋਸ਼ਿਸ਼ ਕੀਤੇ ਜਾ ਰਹੇ ਆ ਔਰ ਜਿਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਪੰਜਾਬ ਦੇ ਖਿਲਾਫ ਅਮਨ, ਸ਼ਾਂਤੀ ਤੇ ਸਦਭਾਵਨਾ ਦੇ ਮਾਹੌਲ ਨੂੰ, ਸਾਂਝੀਵਾਲਤਾ ਦੇ ਮਾਹੌਲ ਨੂੰ ਲਾਂਬੂ ਲਾਉਣ ਦੀਆਂ ਰਚੀਆਂ ਜਾ ਰਹੀਆਂ, ਉਹਦੇ ਉੱਤੇ ਜਿਹੜਾ ਇੱਕ ਵਿਸ਼ੇਸ਼ ਮਤਾ ਪਾਸ ਕੀਤਾ ਗਿਆ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣ ਲੱਗਿਆ। ਅੱਜ ਦੀ ਇਹ ਇਕੱਤਰਤਾ ਕੁਝ ਪੰਥ ਦੁਸ਼ਮਣ ਅਤੇ ਪੰਜਾਬ ਵਿਰੋਧੀ ਤਾਕਤਾਂ ਵੱਲੋਂ ਪੰਜਾਬ ਵਿੱਚ ਅਮਨ, ਸ਼ਾਂਤੀ ਅਤੇ ਭਾਈਚਾਰਕ ਸਾਂਝ ਨੂੰ ਮੁੜ ਲਾਂਬੂ ਲਾਉਣ ਅਤੇ ਇਸ ਦਾ ਦੋਸ਼ ਮੁੜ ਸਿੱਖ ਕੌਮ ਉੱਤੇ ਲਾ ਕੇ ਸਮੁੱਚੀ ਕੌਮ ਨੂੰ ਦੇਸ਼ ਅਤੇ ਦੁਨੀਆ ਭਰ ਵਿੱਚ ਬਦਨਾਮ ਕਰਨ ਦੀ ਰਚੀ ਜਾ ਰਹੀ ਗਹਿਰੀ ਸਾਜ਼ਿਸ਼ ਪ੍ਰਤੀ ਸਮੁੱਚੇ ਪੰਜਾਬੀਆਂ ਨੂੰ ਸੁਚੇਤ ਕਰਦੀ ਹੈ। ਸ਼੍ਰੋਮਣੀ ਅਕਾਲੀ ਦਲ ਅਮਨ, ਸ਼ਾਂਤੀ, ਸਦਭਾਵਨਾ ਅਤੇ ਸਾਂਝੀਵਾਲਤਾ ਦੇ ਮਾਹੌਲ ਨੂੰ ਬਣਾਈ ਰੱਖਣ ਅਤੇ ਗੁਰੂ ਸਾਹਿਬਾਨ ਦੇ ਦਰਸਾਏ ਸਰਬੱਤ ਦੇ ਭਲੇ ਦੇ ਸਿਧਾਂਤ ਉੱਪਰ ਚੱਲਣ ਲਈ ਦ੍ਰਿੜ ਹੈ। ਪੰਜਾਬ ਮਹਾਨ ਗੁਰੂ ਸਾਹਿਬਾਨ ਦੀ ਵਰਸੋਈ ਧਰਤੀ ਹੈ, ਜਿੱਥੇ ਗੁਰੂ ਸਾਹਿਬ ਨੇ ਜਾਤ ਪਾਤ, ਊਚ ਨੀਚ ਅਤੇ ਛੂਆਛਾਤ ਤੋਂ ਉੱਪਰ ਉੱਠ ਕੇ ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ ਦਾ ਸੰਦੇਸ਼ ਸਾਰੀ ਮਨੁੱਖਤਾ ਨੂੰ ਦ੍ਰਿੜ ਕਰਵਾਇਆ। ਇਹ ਇਕੱਤਰਤਾ ਦ੍ਰਿੜ ਹੈ ਕਿ ਸੰਵਿਧਾਨ ਦੇ ਨਿਰਮਾਤਾਵਾਂ ਨੇ ਭਾਰਤ ਦਾ ਸੰਵਿਧਾਨ ਫੈਡਰਲ ਆਧਾਰ ਤੇ ਕਾਇਮ ਕੀਤਾ ਸੀ, ਪਰ ਲਗਾਤਾਰ ਕੇਂਦਰੀ ਸਰਕਾਰਾਂ ਨੇ ਫੈਡਰਲਿਜ਼ਮ ਨੂੰ ਖੋਰਾ ਲਾ ਕੇ ਸ਼ਕਤੀਆਂ ਦਾ ਕੇਂਦਰੀਕਰਨ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਹਨ। ਸ਼੍ਰੋਮਣੀ ਅਕਾਲੀ ਦਲ ਇਹਨਾਂ ਤਾਕਤਾਂ ਦਾ ਡਟ ਕੇ ਵਿਰੋਧ ਕਰਦਾ ਰਿਹਾ ਹੈ ਅਤੇ ਕਰਦਾ ਰਹੇਗਾ। ਇਹ ਇਕੱਤਰਤਾ ਸਿੱਖਾਂ ਦੇ ਧਾਰਮਿਕ ਮਸਲਿਆਂ ਵਿੱਚ ਕੇਂਦਰ ਅਤੇ ਸੂਬਾ ਸਰਕਾਰਾਂ ਦੀ ਦਖਲਅੰਦਾਜ਼ੀ ਦੀ ਸਾਜ਼ਿਸ਼ੀ ਨੀਤੀ ਦਾ ਡਟ ਕੇ ਵਿਰੋਧ ਕਰਦੀ ਹੈ ਅਤੇ ਭਵਿੱਖ ਵਿੱਚ ਵੀ ਧਾਰਮਿਕ ਦਖਲ ਅੰਦਾਜ਼ੀ ਖਿਲਾਫ ਡਟ ਕੇ ਲੜਦੀ ਰਹੇਗੀ। ਇਹ ਇਕੱਤਰਤਾ ਕਿਸਾਨਾਂ, ਖੇਤ ਮਜ਼ਦੂਰਾਂ, ਵਪਾਰੀਆਂ, ਸਨਅਤਕਾਰਾਂ, ਪਛੜੀਆਂ ਸ਼੍ਰੇਣੀਆਂ, ਦਲਿਤ ਵੀਰਾਂ, ਘੱਟ ਗਿਣਤੀਆਂ ਅਤੇ ਸਮੂਹ ਲਤਾੜੇ ਵਰਗਾਂ ਦੇ ਹੱਕਾਂ ਅਤੇ ਹਿੱਤਾਂ ਲਈ ਹਮੇਸ਼ਾ ਖੜ੍ਹੀ ਹੈ ਅਤੇ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਸੰਘਰਸ਼ੀਲ ਰਹੇਗੀ। ਬਾਅਦ ਦੇ ਵਿੱਚ ਧਾਮੀ ਸਾਹਿਬ ਤੇ ਭੁੰਦੜ ਸਾਹਿਬ ਇਹਦਾ ਮਤੇ ਦਾ ਜਿਹੜਾ ਥੋੜਾ ਉਲੇਖ ਹੈ ਤੁਹਾਡੇ ਨਾਲ ਸਾਂਝਾ ਕਰਨਗੇ। ਇੱਕ ਅੱਜ ਦੀ ਜਿਹੜੀ ਮੀਟਿੰਗ ਹੈ, ਉਹਨੇ ਇੱਕ ਵਿਸ਼ੇਸ਼ ਮਤਾ ਪਾਸ ਕਰਕੇ ਪ੍ਰਧਾਨ ਸਾਹਿਬ ਨੂੰ ਅਧਿਕਾਰ ਦਿੱਤੇ ਆ ਕਿ ਜਿਹੜੀ ਪਾਰਟੀ ਦਾ ਸਾਰਾ ਜਥੇਬੰਦਕ ਢਾਂਚਾ, ਉਹਦੇ ਵਿੱਚ ਮੈਂਬਰ ਸਾਹਿਬਾਨਾਂ ਨੇ ਕਈ ਤਰ੍ਹਾਂ ਦੀਆਂ ਤਰੁੱਟੀਆਂ, ਕਈ ਤਰ੍ਹਾਂ ਦੀਆਂ ਖਾਮੀਆਂ ਔਰ ਇਲੈਕਸ਼ਨ ਦੇ ਮਾਹੌਲ ਦੇ ਵਿੱਚ ਜੋ ਕੁਝ ਵਾਪਰਿਆ, ਕਈ ਕੈਂਡੀਡੇਟਸ ਦੀਆਂ ਰਿਪੋਰਟਸ ਹੈ, ਇਸ ਕਰਕੇ ਸਾਰਿਆਂ ਦੀ ਇਹ ਰਾਏ ਸੀ ਕਿ ਪ੍ਰਧਾਨ ਸਾਹਿਬ ਨੂੰ ਅਧਿਕਾਰ ਦਿੱਤੇ ਜਾਣ ਕਿ ਸਾਰਾ ਜਥੇਬੰਦਕ ਢਾਂਚਾ ਜਿਹੜਾ ਉਹਨੂੰ ਸੰਵਿਧਾਨ ਦੇ ਮੁਤਾਬਕ ਦੁਬਾਰਾ ਰੀਆਰਗੇਨਾਈਜ਼ ਕੀਤਾ ਜਾਵੇ। ਇਹ ਅਧਿਕਾਰ ਅੱਜ ਦੀ ਜਿਹੜੀ ਕੋਰ ਕਮੇਟੀ ਨੇ ਪ੍ਰਧਾਨ ਸਾਹਿਬ ਨੂੰ ਦਿੱਤੇ ਆ, ਪ੍ਰਧਾਨ ਸਾਹਿਬ ਵਰਕਿੰਗ ਕਮੇਟੀ ਨੇ, ਪ੍ਰਧਾਨ ਸਾਹਿਬ ਉਹਦੇ ਮੁਤਾਬਕ ਜਿਹੜੇ ਸਾਡੇ ਵੱਖ-ਵੱਖ ਬਾਡੀਜ਼ ਹੈ, ਚਾਹੇ ਕੋਰ ਕਮੇਟੀ ਹੈ, ਚਾਹੇ ਅਹੁਦੇਦਾਰ ਸਾਹਿਬਾਨ ਨੇ, ਵਰਕਿੰਗ ਵਰਕਿੰਗ ਕਮੇਟੀ ਤਾਂ ਹਮੇਸ਼ਾ ਜਿਹੜੀ ਚੁਣੀ ਹੋਈ ਹੈ, ਲੇਕਿਨ ਇਸੇ ਤਰ੍ਹਾਂ ਹੋਰ ਜਿਹੜੇ ਅਹੁਦੇ ਨੇ ਉਹਨਾਂ ਨੂੰ ਜਿਸ ਤਰ੍ਹਾਂ ਮਹਿਸੂਸ ਕਰਨ ਸਾਰਿਆਂ ਦੀ ਰਾਏ ਨਾਲ ਉਹ ਦੁਬਾਰਾ ਫਿਰ ਉਸ ਤੋਂ ਬਾਅਦ ਅਨਾਉਂਸ ਕਰਨਗੇ। ਕੋਰ ਕਮੇਟੀ ਹਾਲੇ ਪ੍ਰਧਾਨ ਸਾਹਿਬ ਨੂੰ ਅਧਿਕਾਰ ਦਿੱਤੇ ਆ, ਉਹ ਦੇਖ ਲੈਣਗੇ ਜਿਸ ਤਰ੍ਹਾਂ ਵੀ ਉਹਨਾਂ ਨੇ ਕਰਨਾ। ਇੱਕ ਹੈ ਕਿ ਕੋਰ ਕਮੇਟੀ ਨੇ ਇੱਕ ਵਿਸ਼ੇਸ਼ ਤੌਰ ਤੇ ਮਤਾ ਪਾਸ ਕਰਕੇ ਸਾਰੇ ਪਾਰਟੀ ਦੇ ਆਗੂਆਂ ਨੂੰ ਅਪੀਲ ਕੀਤੀ ਹੈ ਕਿ ਕੋਈ ਵੀ ਜਿਹੜਾ ਹੈਗਾ ਪਾਰਟੀ ਫੋਰਮ ਤੋਂ ਬਾਹਰ ਜਾ ਕੇ ਤੇ ਪਾਰਟੀ ਦੇ ਖਿਲਾਫ ਕੋਈ ਜਿਹੜਾ ਕੰਮ ਹੈ ਉਹ ਕਰਨਾ ਬੰਦ ਕਰੇ, ਕਿਉਂਕਿ ਜੇ ਕਿਸੇ ਨੇ ਗੱਲ ਰੱਖਣੀ ਹੈ, ਆ ਦੇਖੋ ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ, ਸਾਰਿਆਂ ਨੇ ਖੁੱਲ੍ਹ ਕੇ ਇੱਥੇ ਆਪੋ ਆਪਣੀ ਗੱਲ ਰੱਖੀ ਹੈ, ਕਿਸੇ ਦੀ ਰਾਏ ਵੱਖਰੀ ਸੀ, ਕਿਸੇ ਦੀ ਵੱਖਰੀ ਹੁੰਦੀ ਹੈ, ਪਰ ਜਦੋਂ ਪਾਰਟੀ ਤੋਂ ਬਾਹਰ ਜਾ ਕੇ ਕੋਈ ਅਨੁਸ਼ਾਸਨਹੀਣਤਾ ਕਰਦਾ ਤੇ ਉਹਦੇ ਨਾਲ ਪਾਰਟੀ ਦਾ ਜਿਹੜਾ ਨੁਕਸਾਨ ਹੁੰਦਾ। ਸੋ ਅੱਜ ਕੀ ਅੱਜ ਵਰਕਿੰਗ ਕਮੇਟੀ ਨੇ ਕਿਹਾ ਕਿ ਇਹ ਸਾਰਿਆਂ ਨੂੰ ਸਪਸ਼ਟ ਕਰ ਦਿਓ ਕਿ ਜਿਹਨੂੰ ਪਾਰਟੀ ਫੋਰਮ ਦੇ ਉੱਤੇ ਵਿਸ਼ਵਾਸ ਹੀ ਨਹੀਂ ਤੇ ਉਹ ਫਿਰ ਆਪਣੇ ਆਪ ਨੂੰ ਬਾਹਰ ਹੀ ਸਮਝੇ। ਜਿਹੜਾ ਪਾਰਟੀ ਦਾ ਲੀਡਰ ਆਪਣੇ ਆਪ ਨੂੰ ਸਮਝਦਾ ਉਹਨੂੰ ਚਾਹੀਦਾ ਕਿ ਉਹਨੇ ਜੋ ਗੱਲ ਕਹਿਣੀ ਹੈ ਉਹ ਪਾਰਟੀ ਪਲੇਟਫਾਰਮ ਦੇ ਉੱਤੇ ਕਵੇ। ਇਹ ਮਤਾ ਜਿਹੜਾ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਵਰਕਿੰਗ ਕਮੇਟੀ 'ਚ ਪਾਸ ਕੀਤਾ। ਸੋ ਪਹਿਲਾਂ ਮੈਂ ਧਾਮੀ ਸਾਹਿਬ ਨੂੰ ਬੇਨਤੀ ਕਰਦਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਪ੍ਰਧਾਨ ਸਾਹਿਬ ਨੇ, ਉਹਨਾਂ ਤੋਂ ਬਾਅਦ ਭੁੰਦੜ ਸਾਹਿਬ ਤੇ ਫਿਰ ਬਾਕੀ ਲੀਡਰ ਸਾਹਿਬਾਨ ਜਿਹੜੀ ਆ ਆਪਣੀ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸੀਨੀਅਰ ਆਗੂ ਸਰਦਾਰ ਦਲਜੀਤ ਸਿੰਘ ਜੀ ਚੀਮਾ ਜੀ ਨੇ ਅੱਜ ਦੀਆਂ, ਕੱਲ੍ਹ ਦੀਆਂ ਤੇ ਪਰਸੋਂ ਦੀਆਂ ਜਿੰਨੀਆਂ ਵੀ ਮੀਟਿੰਗਸ ਹੋਈਆਂ, ਉਹਨਾਂ ਦੀ ਸਾਰੀ ਤਫਸੀਲ ਤੁਹਾਡੇ ਨਾਲ ਸਾਂਝੀ ਕੀਤੀ। ਇਹ ਮੀਟਿੰਗਾਂ ਦੇ ਵਿੱਚ ਇਹ ਡਿਸਕਸ਼ਨ ਤੋਂ ਨਾਲ ਇੱਕ, ਦੋ, ਤਿੰਨ, ਚਾਰ ਡਿਸਕਸ਼ਨਸ ਹੋਰ ਵੀ ਹੋਈਆਂ ਜਿਹੜੀਆਂ ਸਿੱਖ ਮੁੱਦਿਆਂ ਦੇ ਨਾਲ ਰਿਲੇਟਡ ਹੈ। ਉਹਦੇ ਵਿੱਚ ਸਭ ਤੋਂ ਇੱਕ ਅਹਿਮ ਆ ਕਿ ਇਕੱਤੀ ਜੁਲਾਈ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਆ ਵੋਟਾਂ, ਉਹ ਬਣਾਉਣ ਲਈ ਸਰਕਾਰ ਨੇ ਉਹ ਡੇਟ ਨਿਸ਼ਚਿਤ ਕੀਤੀ ਹੋਈ ਹੈ। ਤੇ ਇਹ ਵੀ ਫੈਸਲਾ ਹੋਇਆ ਵੀ ਸਾਰੇ ਵਰਕਰ ਸਹਿਬਾਨ ਇਕੱਤੀ ਜੁਲਾਈ ਤੱਕ ਵੱਧ ਤੋਂ ਵੱਧ ਵਰਕ ਕਰਕੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਵੋਟਰ ਸੂਚੀਆਂ ਬਾਅਦ ਚ ਬਣਨੀਆਂ, ਉਹ ਫਾਰਮ ਵੱਧ ਤੋਂ ਵੱਧ ਭਰ ਕੇ ਤੇ ਵੋਟਾਂ ਦਾ ਕਾਰਜ ਜਿਹੜਾ ਜੰਗੀ ਪੱਧਰ ਤੇ ਆਰੰਭਣ।
ਦੂਸਰਾ ਜਿਹੜਾ ਸਭ ਤੋਂ ਇੱਕ ਅਹਿਮ ਆ ਕਿ ਇਸ ਦੇਸ਼ ਦੇ ਫੰਡਾਮੈਂਟਲ ਰਾਈਟ ਆ ਸਾਡੇ ਹਰ ਇੱਕ ਨਾਗਰਿਕ ਨੂੰ, ਉਹਨਾਂ ਦੇ ਵਿੱਚ ਰਾਈਟ ਆਫ ਰਿਲੀਜਨ ਵੀ ਆ ਤੇ ਸਿੱਖ ਪੰਥ ਨੂੰ ਕਿਉਂਕਿ ਸਾਹਿਬਾਂ ਨੇ ਪੰਜ ਕਕਾਰੀ ਬਣਾਇਆ ਸੀ ਗੁਰੂ ਦਸਮ ਪਾਤਸ਼ਾਹ ਨੇ, ਤੇ ਦੇਖਣ ਵਿੱਚ ਆਇਆ ਕਿ ਪਿਛਲੇ ਦਿਨੀ ਰਾਜਸਥਾਨ ਦੇ ਵਿੱਚ ਇੱਕ ਸਾਡੀ ਬੇਟੀ ਜਿਹੜੀ ਡਿਸਟ੍ਰਿਕਟ ਜੱਜ ਦੇ ਉੱਥੇ ਪੇਪਰਾਂ ਦੇ ਵਿੱਚ ਅਪੀਅਰ ਹੋਣ ਗਈ ਸੀ ਤੇ ਉਹਨੂੰ ਉੱਥੇ ਮਜਬੂਰ ਕੀਤਾ ਗਿਆ ਕਿ ਤੂੰ ਆਪਣੀ ਕਿਰਪਾਨ ਜਿਹੜੀ ਹੈ ਬਾਹਰ ਲਾਹ ਕੇ ਜਾ। ਉਹਨੇ ਮੇਰੇ ਨਾਲ ਵੀ ਟੈਲੀਫੋਨ ਤੇ ਗੱਲ ਕੀਤੀ। ਮੈਂ ਕਿਹਾ ਤੂੰ ਇੱਕ ਰਿਪਰੈਜ਼ੈਂਟੇਸ਼ਨ ਦੇ ਲਿਖ ਕੇ ਉੱਥੋਂ ਦੇ ਜਿਹੜੇ ਰਜਿਸਟਰਾਰ ਆ, ਸੋ that ਕਿ ਮੇਰਾ ਤਾਂ ਇਹ ਰਾਈਟ ਆ ਤੇ ਪੰਜ ਕਕਾਰ ਜਿਹੜੇ ਹਰ ਇੱਕ ਸਿੱਖ ਨੇ ਆਪਣੇ ਅੰਗ ਸੰਗ ਰੱਖਣੇ ਹੁੰਦੇ ਆ, ਪਰ ਉਹਨੇ ਇਜਾਜ਼ਤ ਨਹੀਂ ਦਿੱਤੀ। ਅੱਜ ਇਹ ਵੀ ਬੈਠ ਕੇ ਸਿੱਖ ਮੁੱਦਿਆਂ ਚੋਂ ਕਿਉਂਕਿ ਅਹਿਮ ਮੁੱਦਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਤਰਜਮਾਨੀ ਕਰਦੀ ਆ, ਤੇ ਇੱਕ ਬੱਚੀ ਦਾ ਇਹ ਕਹਿ ਕੇ ਰਾਈਟ ਖੋਹ ਲੈਣਾ ਤੇ ਉਹਨੂੰ ਅਪੀਅਰ ਨਹੀਂ ਹੋਣ ਹੋਣ ਦੇਣਾ, ਮੈਂ ਸਮਝਦਾ ਇਹ ਵੀ ਅੱਜ ਪਾਰਟੀ ਨੇ ਇੱਥੇ ਡਿਸਕਸ ਕੀਤਾ ਕਿ ਫੰਡਾਮੈਂਟਲਸ ਦੀ ਇਹ ਵੀ ਬਹੁਤ ਵੱਡੀ ਇੱਕ ਅਵਹੇਲਣਾ ਆ ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਉਹ ਤੋਂ ਇਲਾਵਾ ਕਿਉਂਕਿ ਪਿਛਲੇ ਦਿਨੀ ਸੈਂਟਰ ਦੇ ਜਿਹੜੇ ਸਕੂਲ ਆ ਉਹਨਾਂ ਦੇ ਵਿੱਚ ਪੇਪਰ ਹੁੰਦੇ ਆ ਤੇ ਬੱਚੇ ਜਿਹੜੇ ਜਾਂਦੇ ਆ ਉੱਥੇ ਈਵਨ ਆ ਕੜਾ ਵੀ ਜਿਹੜਾ ਬਾਂਹ ਤੋਂ ਲਹਾਇਆ ਜਾਂਦਾ। ਇਹ ਵੀ ਹੋਇਆ ਵੀ ਇਹ ਕਿਉਂਕਿ ਸਾਡਾ ਮੌਲਿਕ ਅਧਿਕਾਰ ਆ, ਇਦਾਂ ਦੇ ਜਿਹੜੇ ਜਜ਼ਬਾਤੀ ਸਾਡੇ ਜਿਹੜੇ ਮੈਂਡੇਟਰੀ ਸਾਡੇ ਹੈਗੇ ਕਕਾਰ, ਉਹਨਾਂ ਦੇ ਉੱਤੇ ਹਮਲਾ ਐਵੇਂ ਦਾ ਨਾ ਕੀਤਾ ਜਾਵੇ। ਇੱਕ ਜਿਹੜੀ ਸਭ ਤੋਂ ਅਹਿਮ ਗੱਲ ਸੀ ਉਹ ਸੀ ਪਿਛਲੇ ਦਿਨੀ ਏਅਰਪੋਰਟ ਦੇ ਉੱਤੇ ਬੀਬੀ ਕੁਲਵਿੰਦਰ ਕੌਰ, ਜਿਹਨੇ ਉਹ ਜੋ ਵਿਵਾਦ ਹੋਇਆ ਤੁਸੀਂ ਮੇਰੇ ਤੋਂ ਬਿਹਤਰ ਸਾਰੇ ਜਾਣਦੇ ਆ, ਪਰ ਉਸ ਆੜ ਤਹਿਤ ਅੱਜ ਹਿਮਾਚਲ ਪ੍ਰਦੇਸ਼ ਦੇ ਵਿੱਚ ਪਿਛਲੇ ਦਿਨੀ ਇੱਕ ਉਹ ਵਿਚਾਰਾ ਕੇਸਾਧਾਰੀ ਵੀ ਨਹੀਂ ਸੀ, ਨਾਲ ਉਹਦੇ ਉਹਦੇ ਘਰ ਵਾਲੀ ਸੀ, ਉਹ ਬਾਹਰਲੀ ਵਿਦੇਸ਼ੀ ਸੀ। ਉੱਥੇ ਮੈਂ ਸਮਝਦਾ ਜੋ ਹਮਲਾ ਕਰਕੇ ਉਹਦੇ ਤੇ ਨੰਗਾ ਨਾਚ ਕੀਤਾ ਗਿਆ, ਇਹ ਇੱਕ ਬਹੁਤ ਵੱਡੀ ਹੇਟਰਡ ਆ ਕਿ ਇੱਥੇ ਤਾਂ ਕੋਈ ਕਿ ਐਮਪੀ ਜਿਹੜਾ ਚੁਣਿਆ ਹੋਇਆ ਉਹ ਸਮੁੱਚੀ ਕੌਮ ਦੇ ਉੱਤੇ ਇੱਕ ਐਡਾ ਵੱਡਾ ਐਲੀਗੇਸ਼ਨ ਲਾ ਦੇਵੇ ਤੇ ਉਹਦੇ ਤੇ ਕੋਈ ਕਾਰਵਾਈ ਨਹੀਂ। ਇਹ ਵੀ ਅੱਜ ਅਹਿਮ ਤੌਰ ਤੇ ਇਹ ਵੀ ਅੱਜ ਡਿਸਕਸ਼ਨਾਂ ਦੇ ਵਿੱਚ ਇੱਕ ਡਿਸਕਸ਼ਨ ਸੀ ਅਹਿਮ ਤੌਰ ਤੇ। ਦੂਸਰਾ, ਸਿੱਖ ਪੰਥ ਹਮੇਸ਼ਾ ਹੀ ਸਾਰਿਆਂ ਧਰਮਾਂ ਦੀ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰ ਜਦੋਂ ਬਣਿਆ, ਇਹਦਾ ਸੋਲ ਆਬਜੈਕਟ ਹੀ ਇਹ ਸੀ ਕਿ ਸਰਬੱਤ ਦਾ ਭਲਾ ਤੇ ਸਿੱਖੀ ਨੂੰ, ਕਿਉਂਕਿ ਸਿੱਖਾਂ ਦੀ ਰਿਪਰੈਜ਼ੈਂਟੇਸ਼ਨ ਸ਼੍ਰੋਮਣੀ ਅਕਾਲੀ ਦਲ ਕਰਦੀ ਆ, ਤੇ ਉਹਨੇ ਉਹਨਾਂ ਦੀਆਂ ਕਦਰਾਂ ਦੇ ਉੱਤੇ ਪਹਿਰਾ ਵੀ ਦੇਣਾ। ਪਰ ਇਹ ਦੇਖਿਆ ਗਿਆ ਭਈ ਪਿਛਲੇ ਦਿਨੀ ਜੋ ਇੱਕ ਉਹ ਬੇਟੀ ਉਧਰੋਂ ਗੁਜਰਾਤ ਚੋਂ ਆਈ, ਕਿਉਂਕਿ ਸਾਰੀਆਂ ਸਾਡੀਆਂ ਤਾਂ ਬੇਟੀਆਂ ਹੀ ਆ, ਤੇ ਉੱਥੇ ਉਹ ਇੱਕ ਸ਼ਰਾਰਤ ਵਾਲੇ ਪੱਖ ਦੇ ਨਾਲ ਉਹ ਆ ਕੇ ਉੱਥੇ ਇੱਕ ਮੈਸੇਜ ਆ ਕਨਵੇ ਕੀਤਾ। ਉਹ ਆਈ ਭਾਵੇਂ ਪਹਿਲਾਂ ਵੀ ਸੀ, ਉਹਦੀ ਮੈਂ ਦਰਿਆਫਤ ਕਰ ਰਿਹਾ। ਅੱਜ ਬੈਠ ਕੇ ਵਰਕਿੰਗ ਕਮੇਟੀ 'ਚ ਇਹ ਵੀ ਡਿਸਕਸ ਹੋਇਆ ਕਿ ਭਰੀਆਂ ਗੱਲਾਂ ਯੋਗਾ ਕਰਨ ਕਿਤੇ ਸਥਾਨ ਆ, ਬਹੁਤ ਸਾਰੇ ਲੋਕ ਕਰਦੇ ਆ, ਪਰ ਗੁਰੂ ਰਾਮਦਾਸ ਪਾਤਸ਼ਾਹ ਦੇ ਪਵਿੱਤਰ ਸਥਾਨ ਤੇ ਜਿੱਥੇ ਕੇਵਲ ਤਾਂ ਕੇਵਲ ਮੈਂ ਕਹਿ ਸਕਦਾ ਦੁਨੀਆ ਦਾ ਇੱਕ ਧਾਰਮਿਕ ਸਥਾਨ ਹੈ ਜਿੱਥੇ ਚੌਵੀ ਘੰਟੇ ਸ਼ਬਦ ਤੋਂ ਇਲਾਵਾ ਹੋਰ ਕੋਈ ਰਾਗ ਨਹੀਂ ਅਲਾਪਿਆ ਜਾਂਦਾ, ਕੇਵਲ ਦਾ ਕੇਵਲ ਪਵਿੱਤਰ ਗੁਰਬਾਣੀ ਦਾ ਉੱਥੇ ਜਿਹੜਾ ਆ ਉਹ ਕੀਰਤਨ ਕੀਤਾ ਜਾਂਦਾ। ਸੋ ਇਸ ਕਰਕੇ ਇਹ ਵੀ ਅੱਜ ਬੈਠ ਕੇ ਸਾਰੀ ਡਿਸਕਸ ਹੋਈ। ਇੱਕ ਦੂਸਰੀ ਜਿਹੜੀ ਇੱਕ ਅਹਿਮ ਮੁੱਦਾ ਸਾਡਾ ਕਿ ਪਿਛਲੇ ਦਿਨੀ ਮੁਬਾਰਕ ਆ ਚਲੋ ਜਿਹੜੇ ਕੋਈ ਵਜ਼ੀਰ ਬਣ ਗਏ ਉੱਥੇ ਸੈਂਟਰ ਦੇ ਵਿੱਚ, ਪਰ ਇੱਕ ਅਹਿਮ ਜਿਹੜਾ ਇੱਕ ਜਜ਼ਬਾਤੀ ਛਿੰਨ ਹੁੰਦਾ ਉਹਦੇ ਨਾਲ ਖਿਲਵਾੜ ਕਰਨ ਲਈ ਇੱਕ ਬਿਆਨ ਦਾਗ ਦਿੱਤਾ ਜਾਂਦਾ। ਮੈਂ ਕਹਿੰਦਾ ਵੀ ਨਿਰੇ ਬਿਆਨ ਦਾਗ ਕੇ ਫਿਰ ਆਪਾਂ ਲੋਕਾਂ ਦੇ ਜਜ਼ਬਾਤਾਂ ਦੇ ਨਾਲ ਇੱਕ ਖਿਲਵਾੜ ਕਰਦੇ ਹਾਂ। ਇਹ ਵੀ ਬੈਠ ਕੇ ਇੱਥੇ ਗੱਲ ਹੋਈ ਅੱਜ, ਕਿਉਂਕਿ ਉਹ ਸੈਂਟਰ ਸਰਕਾਰ ਨਵੀਂ ਚੁਣੀ ਗਈ ਤੇ ਵਜ਼ੀਰ ਸਾਹਿਬ ਨੇ ਦੋ ਦੋ ਤਿੰਨ ਤਿੰਨ ਦਿਨ ਲਗਾਤਾਰ ਇੱਕ ਇਹੋ ਜਿਹਾ ਬਿਆਨ ਦਿੱਤੇ ਜਿਨ੍ਹਾਂ ਦਾ ਮੇਰਾ ਖਿਆਲ ਆ ਕੋਈ ਰਿਜ਼ਲਟ ਵੀ ਨਿਕਲਣਾ ਚਾਹੀਦਾ। ਤੇ ਅਸੀਂ ਆਸ ਸੀ, ਅਸੀਂ ਵੀ ਸ਼੍ਰੋਮਣੀ ਕਮੇਟੀ ਵੱਲੋਂ ਵੀ ਅਸੀਂ ਇੱਕ ਉਹ ਅਹਿਮ ਉਹਨਾਂ ਨੂੰ ਈਮੇਲ ਕੀਤੀ ਆ। ਤੇ ਮੈਂ ਅੱਜ ਇਹ ਵਰਕਿੰਗ ਕਮੇਟੀ ਦੇ ਵਿੱਚ ਇਹ ਵੀ ਇਹਨਾਂ ਦੇ ਧਿਆਨ 'ਚ ਲਿਆਂਦਾ ਸੀ ਕਿ ਸਾਡੇ ਇੱਕ ਸਰਦਾਰ ਗੁਰਮੀਤ ਸਿੰਘ ਪਟਿਆਲੇ ਤੋਂ ਜਿਹੜਾ ਬੰਦੀ ਸਿੰਘ ਸੀ, ਉਹ ਨੌ ਦਸ ਮਹੀਨੇ ਦਾ ਵਿਚਾਰਾ ਪੈਰੋਲ ਤੇ ਆ ਗਿਆ ਸੀ ਤੇ ਉਹ ਮੁੜ ਉਹਦੀ ਜਿਹੜੀ ਆ ਜ਼ਮਾਨਤ ਕੈਂਸਲ ਕਰਕੇ ਉਹਨੂੰ ਫਿਰ ਜੇਲ੍ਹ ਦੇ ਵਿੱਚ ਸੁੱਟਿਆ ਗਿਆ। ਦੂਸਰਾ ਸਰਦਾਰ ਸ਼ਮਸ਼ੇਰ ਸਿੰਘ, ਭਾਈ ਸ਼ਮਸ਼ੇਰ ਸਿੰਘ ਸੀ। ਮੇਰਾ ਕਹਿਣ ਤੋਂ ਭਾਵ ਕਿ ਜੇ ਹੁਣ ਵਜ਼ੀਰ ਸਾਹਿਬ ਬਣੇ ਆ ਤੇ ਇਹਦਾ ਕੋਈ ਸਪੀਚਾਂ ਨਾਲ ਨਾ ਕਰਕੇ ਐਕਸਪਲੋਇਟ ਨਾ ਕਰਨ, ਕਿਉਂਕਿ ਜਿੱਲੇ ਆਪਾਂ ਕੋਈ ਐਵੇਂ ਦੀਆਂ ਗੱਲਾਂ ਕਰਦੇ ਆ ਉਹ ਫਿਰ ਜਿੱਲੇ ਪੂਰੀਆਂ ਨਹੀਂ ਹੁੰਦੀਆਂ, ਫਿਰ ਸਿੱਖਾਂ ਦੇ ਵਿੱਚ ਫਰਸਟ੍ਰੇਸ਼ਨ ਆਉਂਦੀ ਆ। ਤੇ ਮੈਂ ਸਮਝਦਾ ਸਿੱਖ ਇਸ ਦੇਸ਼ ਦੇ ਵਿੱਚ ਬਹੁਤ ਵੱਡਾ ਜਿਨ੍ਹਾਂ ਨੇ ਚੋਖਾ ਯੋਗਦਾਨ ਪਾਇਆ, ਤੇ ਉਹਦੇ ਵਿੱਚ ਆ ਹੁਣ ਵੀ ਅੱਜ ਡਿਸਕਸ ਹੋਇਆ ਸੀ ਕਿ ਅਠਵੰਜਾ ਪਰਸੈਂਟ ਪੰਜਾਬ ਦੇ ਉਹ ਲੋਕ ਆ ਜਿਨ੍ਹਾਂ ਨੇ ਵੱਡਾ ਇਹਦਾ ਜਿਹੜਾ ਆ ਇੰਡੀਅਨ ਦੇ ਤੌਰ ਦੇ ਉੱਤੇ ਜਿਹੜਾ ਆਪਣਾ ਯੋਗਦਾਨ ਪਾਇਆ। ਸੋ ਇਹ ਅੱਜ ਵੀ ਅਹਿਮ ਮੁੱਦੇ ਜਿਹੜੇ ਸੀਗੇ, ਉਹ ਵੀ ਸਾਰੇ ਅੱਜ ਡਿਸਕਸ ਹੋਏ। ਓਵਰ ਕਹਿ ਸਕਦਾ ਕਿ ਸਾਡੇ ਜਿਹੜੇ ਬਜ਼ੁਰਗ ਸੀ, ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਣਾਉਣ ਤੋਂ ਇੱਕ ਮਹੀਨਾ ਬਾਅਦ ਇਹ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਸ਼੍ਰੋਮਣੀ ਕਮੇਟੀ ਦੀ ਇੱਕ ਬਾੜ ਬਣਾਈ ਸੀ ਤੇ ਇਹਨਾਂ ਦੀ ਮੁੱਖ ਸੰਸਥਾ ਦੇ ਸਾਰੇ ਧੁਰਾ ਕੇਂਦਰੀ, ਕਿਉਂਕਿ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਦਿਵਸ ਵੀ ਆ, ਅਸੀਂ ਸਵੇਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਭੋਗ ਵੀ ਪਾ ਕੇ ਆਏ। ਇਹ ਦੋਏ ਜਥੇਬੰਦੀਆਂ ਉਹਨਾਂ ਸਿਧਾਂਤਾਂ ਨੂੰ, ਗੁਰੂ ਸਿਧਾਂਤਾਂ ਨੂੰ ਸਮਰਪਿਤ ਆ ਜਿਹੜੇ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਗੱਲ। ਉਹਨਾਂ ਬਜ਼ੁਰਗਾਂ ਨੇ ਬੜੀ ਮਿਹਨਤ ਕਰਕੇ ਮੈਂ ਉਹ ਮੋਰਚਾ ਤੇ ਉਹ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਭ ਤੋਂ ਧੰਨਵਾਦ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ ਕੀਤਾ ਸੀ। ਸੋ ਇਹ ਮਹਾਨ ਸ਼ਹੀਦਾਂ ਦੀ ਜਥੇਬੰਦੀ ਆ। ਕੋਈ ਦੋ ਚਾਰ ਦਸ ਬੰਦੇ ਇਕੱਠੇ ਹੋ ਕੇ ਸਮਝਣ ਪਏ ਇਸ ਜਥੇਬੰਦੀ ਐਡੀ ਵੱਡੀ ਜਿਹੜੀ ਉੱਨੀ ਸੌ ਵੀਹ ਤੋਂ ਲੈ ਕੇ ਔਨਵਰਡ ਕਾਰਗੁਜ਼ਾਰੀ ਆ, ਉਹ ਮੈਂ ਸਮਝਦਾ ਵੀ ਇੱਕ ਜਿੱਦਾਂ ਸੂਰਜ ਮੂਹਰੇ ਦੀਵਾ ਦਿਖਾਲੀ ਦਾ, ਇਹ ਉਹਦੇ ਤੋਲਿਆ। ਸੋ ਮੈਂ ਕਿਉਂਕਿ ਚੀਮਾ ਸਾਹਿਬ ਨੇ ਤੁਹਾਡੇ ਨਾਲ ਸਾਰੇ ਮਤਿਆਂ ਦੀ ਗੱਲ ਕੀਤੀ ਆ ਤੇ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਡੇ ਸਾਰਿਆਂ ਤੋਂ ਸੀਨੀਅਰ ਆ, ਬਾਕੀ ਗੱਲ ਇਹਨਾਂ ਨੇ ਕਰਨੀ ਆ, ਪਰ ਉਚੇਚੇ ਤੌਰ ਤੇ ਫੋਕਸ ਜਿਹੜਾ ਸੀਗਾ ਉਹ ਕਰੰਟ ਮੁੱਦੇ ਤੋਂ ਇਲਾਵਾ ਆ ਜਿਹੜੀਆਂ ਸਿੱਖ ਮੁੱਦਿਆਂ ਨਾਲ ਰਿਲੇਟਡ ਜਿਹੜੇ ਸਾਡੀ ਭਾਵਨਾਵਾਂ, ਉਹ ਵੀ ਸਾਰੀਆਂ ਬੈਠ ਕੇ ਡਿਸਕਸ ਹੋਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਲਾ ਖਿੱਚ ਲਓ। ਗਰੇਵਾਲ ਸਾਹਿਬ, ਤੁਸੀਂ ਕੋਈ ਕਹਿਣਾ ਤਾਂ ਆ ਜਾਓ ਇੱਥੇ ਆ ਜਾਓ।
ਐਦਾਂ ਕਰਦੇ, ਇੱਧਰ ਆ ਜਾਓ, ਇੱਧਰ ਆਓ, ਇੱਧਰ ਆਓ। ਆਓ ਆਓ, ਨਹੀਂ ਬਦਲ ਦਿੰਨੇ, ਦੇਖ ਪਿੱਛੇ ਨੂੰ ਜਾਓ। ਨਹੀਂ, ਕੁਰਸੀਆਂ ਦਾ ਸਾਡਾ ਕੋਈ ਝਗੜਾ ਨਹੀਂਗਾ।
ਧਾਮੀ ਸਾਹਿਬ ਐਡੀ ਕੁਰਬਾਨੀ ਵਾਲੇ ਆ, ਇਹਨਾਂ ਨੂੰ ਫਿਕਰ ਹੀ ਕੋਈ ਨਹੀਂ ਕੁਰਸੀ ਦਾ। ਇਹਨਾਂ ਨੂੰ ਫਿਕਰ ਨਹੀਂ ਤੇ ਮੈਂ ਖੋਹਣ ਵਾਲਾ ਨਹੀਂ ਇਹਨਾਂ ਤੋਂ ਨਾ ਕੋਈ। ਤੇ ਇਸ ਕਰਕੇ ਧੰਨ ਭਾਗ ਇਹ ਪ੍ਰਧਾਨ ਹੈ ਕੌਮ ਨੂੰ ਮਿਲੇ। ਮੈਥੋਂ ਪਹਿਲਾਂ ਚੀਮਾ ਸਾਹਿਬ ਨੇ ਮਤੇ ਪੜ੍ਹੇ ਨੇ। ਪਾਰਟੀ ਦੀ ਸਭ ਤੋਂ ਅਹਿਮ ਵਿਧਾਨ ਅੱਜ ਕਿਉਂ ਕੀਤੀਆਂ? ਇਹ ਪਾਰਟੀ ਹਮੇਸ਼ਾ ਸੋਚਦੀ ਹੈ ਮੀਟਿੰਗਾਂ ਕਰਕੇ ਪਾਰਟੀ ਦੇ ਸਾਰੇ ਫੋਰਮਾਂ ਦੀਆਂ। ਜ਼ਿਲ੍ਹਾ ਜਥੇਦਾਰ ਵੀ ਅਹਿਮ ਹੁੰਦੇ, ਵਰਕਿੰਗ ਕਮੇਟੀ ਦਾ ਸਭ ਤੋਂ ਅਹਿਮ ਕਰਦੇ ਨੇ, ਉਹ ਵੀ ਪਾਰਟੀ ਦੇ ਅਹਿਮ। ਇਹ ਸਾਰੀਆਂ ਵਿਚਾਰਾਂ ਪਾਰਟੀ ਮੀਟਿੰਗਾਂ ਕਰਕੇ ਕਰਦੀ ਰਹਿੰਦੀ ਹੈ ਕਿ ਪਾਰਟੀ ਨੂੰ ਹੁਣ ਆਪਾਂ ਅੱਗੇ ਲਿਜਾਣ ਵਾਸਤੇ ਕੀ ਮਿਹਨਤ ਕਰਨੀ ਹੈ, ਕਿਸ ਤਰ੍ਹਾਂ ਅੱਗੇ ਵਧਣਾ ਹੈ।